ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ 26 ਝੋਨੇ ਦੇ ਵਿੱਚ ਦਾਣੇ ਆਉਣ ਦੀ ਸਮੱਸਿਆ, ਕਾਫੀ ਕੰਬਾਈਨਾਂ ਦੇ ਵਿੱਚ ਜਦੋਂ ਆਪਾਂ 26 ਝੋਨਾ ਵੱਢਦੇ ਹਾਂ ਤਾਂ ਉਹਦੇ ਵਿੱਚ ਜਿਹੜੇ ਕੰਬਾਈਨ ਦਾਣੇ ਆਉਣ ਦੀ ਸਮੱਸਿਆ ਆਉਂਦੀ ਹੈ। ਵੈਸੇ ਆਪਾਂ ਜਿਹੜੇ 4 ਤੋਂ 5 ਕਾਰਨ ਹੁੰਦੇ ਨੇ ਹੋਰ ਵੈਰਾਈਟੀਆਂ ਵਿੱਚ ਵੀ ਜਿੱਥੇ ਦਾਣੇ ਆਉਂਦੇ ਨੇ, ਵੀ ਦਾਣੇ ਆਉਣ ਦੇ ਕਾਰਨ, ਤੇ ਪਹਿਲਾਂ ਵੀਡੀਓ ਆਪਾਂ ਇਸ ਦੀ ਬਣਾ ਚੁੱਕੇ ਹਾਂ ਆਪਣੇ ਚੈਨਲ ਤੇ, ਤੇ ਉਹ ਆਪਣੇ ਅਲੱਗ ਕਾਰਨ ਨੇ। ਜੇਕਰ ਉਹਨਾਂ ਵੈਰਾਈਟੀਆਂ ਦੇ ਵਿੱਚ ਆਪਾਂ ਝੋਨਾ ਵੱਢਦੇ ਸਮੇਂ ਦਾਣੇ ਆਉਣ ਦੀ ਸਮੱਸਿਆ, ਤਾਂ ਉਹ ਆਪਾਂ ਉਸ ਤਰ੍ਹਾਂ ਤਰੀਕੇ ਨਾਲ ਠੀਕ ਕਰ ਸਕਦੇ ਹਾਂ। ਤੇ ਜੇਕਰ ਆਪਾਂ ਹੋਰ ਵੈਰਾਈਟੀ ਦੇ ਵਿੱਚ ਦਾਣੇ ਕੰਬਾਈਨ ਪਿੱਛੇ ਨਹੀਂ ਆਉਂਦੇ, ਜਿੱਦਾਂ ਆਪਾਂ 26 ਦਾ ਜਾਂ ਹੋਰ ਕੋਈ ਹਾਈਬ੍ਰਿਡ ਵੈਰਾਈਟੀ ਜਿਹਦਾ ਜਿਹੜਾ ਜ਼ਿਆਦਾ ਪਰਾਲ ਏ, ਪੱਤੇ ਚੌੜੇ ਹੁੰਦੇ ਕਈਆਂ ਵੈਰਾਈਟੀਆਂ ਦੇ, ਜਿਵੇਂ 26 ਦੇ ਵੀ ਪੱਤੇ ਚੌੜੇ ਹੁੰਦੇ ਨੇ, ਤੇ ਉਹਨਾਂ ਵੈਰਾਈਟੀਆਂ ਵਿੱਚ ਜੇਕਰ ਦਾਣੇ ਆਉਣ ਦੀ ਸਮੱਸਿਆ ਹੈ ਤਾਂ ਇਹਦਾ ਕਿਹੜੇ ਕਿਹੜੇ ਕਾਰਨ ਕਰਕੇ 26 ਝੋਨੇ ਦੇ ਵਿੱਚ ਦਾਣੇ ਆਉਂਦੇ ਨੇ, ਤੇ ਇਸ ਬਾਰੇ ਅੱਜ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਪਹਿਲਾ ਕਾਰਨ ਹੈਗਾ ਜੀ, ਜਦੋਂ ਆਪਣੀ ਬਾਸਕਟ ਹੈ, ਤੁਸੀਂ ਆਹ ਦੇਖੋ ਬਾਸਕਟ ਆਪਣੀ, ਇਹ ਆਪਣੀ ਵਿਸ਼ਾਲ ਕੰਬਾਈਨ ਹੈ। ਇਹ ਆਪਾਂ ਬਾਸਕਟ ਬਾਅਦ ਚ ਬਣਾਈ ਸੀ। ਪਹਿਲੇ ਜਿਹੜੀ ਬਾਸਕਟ ਸੀ ਆਪਣੀ ਇਸ ਤਰ੍ਹਾਂ ਡੱਬੀ ਵਾਲੀ ਸੀ, ਇਸ ਤਰ੍ਹਾਂ ਡੱਬੀ ਪਈ ਸੀ। ਤੇ ਕਈਆਂ ਵੀਰਾਂ ਦੇ ਬਾਸਕਟਾਂ ਜਿਹੜੇ ਆਪਾਂ ਇਸ ਤਰ੍ਹਾਂ ਪੱਤੀਆਂ ਲੱਗੀਆਂ ਹੁੰਦੀਆਂ ਨੇ। ਇਹ ਜੇ ਬਾਸਕਟ ਆਪਣੀ ਜਿਵੇਂ ਕਰਤਾਰ ਕੰਬਾਈਨ ਦੇ ਆਉਂਦੀ ਏ, ਉਸ ਤਰ੍ਹਾਂ ਆਪਾਂ ਬਣਾਈ। ਤੇ ਇਹ ਜਿਹੜਾ ਪਹਿਲਾ ਕਾਰਨ ਹੁੰਦਾ ਬਾਸਕਟ, ਜਦੋਂ ਆਪਾਂ ਜ਼ਿਆਦਾ ਲਹਿਰੀਆ ਸੰਘਣਾ ਹੋਵੇਗਾ ਇਸ ਤਰ੍ਹਾਂ। ਕਈਆਂ ਵੀਰਾਂ ਦੇ ਜਦੋਂ ਆਹ ਡੱਬੀ ਹੁੰਦੀ ਏ, ਤਕਰੀਬਨ ਮਨਾ ਵਿਸ਼ਾਲ ਦੇ ਆਉਂਦੀ, 12-13 ਮਾਡਲ ਦੇ ਵਿੱਚ ਵੀ ਸਾਡੇ ਇਸ ਤਰ੍ਹਾਂ ਡੱਬੀ ਸੰਘਣੀ ਆਈ ਸੀ, ਯਾਨੀ ਕਿ ਆਹ ਗੈਪ ਘੱਟ ਸੀ। ਹੁਣ ਸ਼ਾਇਦ ਬਣਾ ਵਿਸ਼ਾਲ ਦੀ ਜਿਹੜੀ ਡੱਬੀ ਖੁੱਲ੍ਹੀ ਕਰਤੀ ਹੈ, ਯਾਨੀ ਕਿ ਦੋ ਤਿੰਨ ਪੱਤੀਆਂ, ਤਿੰਨ ਚਾਰ ਪੱਤੀਆਂ ਇੱਕ ਲਾਈਨ ਦੇ ਵਿੱਚ ਲੱਗਦੀਆਂ ਨੇ। ਤੇ ਜਦੋਂ ਆਪਣਾ ਆਹ ਲਹਿਰੀਆ ਜਿਹੜਾ ਸੰਘਣਾ ਹੋਵੇਗਾ, ਆਹ ਚੀਜ਼ ਸੰਘਣੀ ਹੋਵੇਗੀ, ਤੇ ਉਦੋਂ ਜਿਹੜੇ ਆਪਣੇ ਕੰਬਾਈਨ ਦੇ ਵਿੱਚ ਦਾਣੇ ਆਉਣ ਦੀ ਸਮੱਸਿਆ ਜ਼ਿਆਦਾ ਆਉਂਦੀ। ਹੁੰਦਾ ਕੀ ਕਿ ਜਦੋਂ ਜਿੰਨਾ ਆਪਣਾ ਇਹ ਚੀਜ਼ ਖੁੱਲ੍ਹੀ ਹੋਵੇਗੀ, ਆਪਣਾ ਵਿੱਚ ਬਾਸਕਟ ਨੂੰ ਸਾਹ ਮਿਲੇਗਾ, ਕਿਉਂਕਿ ਪੱਤੇ ਜਿਹੜੇ ਇਹਦੇ ਚੌੜੇ ਹੁੰਦੇ ਨੇ ਆਪਣੇ 26 ਦੇ। ਤੇ ਹੁੰਦਾ ਕਿ ਜਦੋਂ ਆਪਣਾ ਇਹ ਲਹਿਰੀਆ ਜ਼ਿਆਦਾ ਸੰਘਣਾ ਆਪਾਂ ਕਰ ਦਿੰਦੇ ਹਾਂ ਜਾਂ ਐਸ ਰੋਕ ਲਾ ਦਿੰਦੇ ਹਾਂ ਜਾਂ ਆਪਣੀ ਐਸ ਰੋਕ, ਜਦੋਂ ਐਸ ਰੋਕ ਲੱਗੀ ਉਹ ਤਕਰੀਬਨ ਹੀ ਦਾਣੇ ਆਉਣ ਦੀ ਸਮੱਸਿਆ ਜ਼ਿਆਦਾ ਆਉਂਦੀ, ਕਿਉਂਕਿ ਜਿੰਨਾ ਵੀ ਮਾਲ ਇਹ ਬਾਸਕਟ ਦਾ ਉਹ ਥੱਲੇ ਡਿੱਗਦਾ ਨਹੀਂ ਗਾ। ਉਹ ਜਿਵੇਂ ਆਪਣਾ ਮਾਲ ਆਇਆ ਇੱਥੋਂ ਮਸ਼ੀਨ ਨੇ ਆਪਣੇ ਪਿੰਜਿਆ, ਇੱਥੋਂ ਇਸ ਤਰ੍ਹਾਂ ਮਾਲ ਤਾਂ ਚਾੜ੍ਹ ਕੇ ਚਾੜ੍ਹ ਕੇ ਸਿੱਧਾ ਸਟਾਪ ਬੱਕਰ ਥਾਣੀ, ਤੇ ਉਹ ਦਾਣੇ ਪਿੱਛੇ ਜਾ ਕੇ ਸਟਾਪ ਬੱਕਰ ਥਾਣੀ ਦਾਣੇ ਆਉਣਗੇ। ਜੇਕਰ ਸੀਪਾਂ ਤੇ ਦਾਣੇ ਆਉਂਦੇ ਨੇ ਜਾਂ ਹੋਰ ਵੈਰਾਈਟੀਆਂ ਦੇ ਦਾਣੇ ਆਉਂਦੇ ਆ, ਉਹ ਵੱਖਰੇ ਕਾਰਨ ਨੇ। ਜੇ ਸੀਪਾਂ 'ਤੇ ਦਾਣੇ ਆਉਣ ਦੇ ਵੱਖਰੇ ਕਾਰਨ ਨੇ। ਜੇਕਰ ਆਪਣੇ ਇਹ ਸਟਾਪ ਬੱਕਰ ਥਾਣੀ ਦਾਣੇ ਆਉਂਦੇ ਨੇ, ਆਹ ਜਦੋਂ ਆਪਣਾ ਲਹਿਰੀਆ ਜ਼ਿਆਦਾ ਸੰਘਣਾ ਕਰ ਲੈਂਦੇ ਆ ਪਿੱਛੋਂ ਪੂਰਾ, ਕਈ ਵੀਰ ਤਾਂ ਇੱਥੋਂ ਡੱਬੀ ਜਿਵੇਂ ਵਿਸ਼ਾਲ ਦੇ ਆਉਂਦੀ ਡੱਬੀ ਲੱਗੀ ਹੁੰਦੀ ਹੈ, ਉਹਦੇ ਨਾਲ ਜ਼ਿਆਦਾ ਸਮੱਸਿਆ ਆਉਂਦੀ। ਉਹ ਫਿਰ ਜਿਹੜੀ ਮਸ਼ੀਨ ਹੈ ਜਿਵੇਂ ਵੱਧ ਪਰਾਲ, ਜਿਵੇਂ 110 ਵੈਰਾਈਟੀ ਆ ਗਈ ਜਾਂ 126 ਵੈਰਾਈਟੀ ਜਾਂ ਹੋਰ ਜਿਹੜੀਆਂ ਕੋਈ ਹਾਈਬ੍ਰਿਡ ਵੈਰਾਈਟੀ ਜਿਹਦਾ ਜਿਹੜਾ ਪਰਾਲ ਜ਼ਿਆਦਾ ਹੁੰਦਾ, ਉਹਦੇ 'ਚ ਦਾਣੇ ਦੀ ਸਮੱਸਿਆ ਜ਼ਿਆਦਾ ਆਊਗੀ।
ਜਦੋਂ ਆਪਾਂ ਲਹਿਰੀਆ ਜ਼ਿਆਦਾ ਸੰਘਣਾ ਕਰ ਲੈਂਦੇ ਹਾਂ। ਜੇਕਰ ਇਸ ਰੋਕ ਵੀ ਆਪਾਂ ਲਹਿਰੀਆ ਜ਼ਿਆਦਾ ਸੰਘਣਾ ਕਰਾਂਗੇ, ਇਹਦੇ ਨਾਲ ਸਮੱਸਿਆ ਆਊਗੀ। ਜੇਕਰ ਆਪਾਂ ਇਸ ਰੋਕ ਵੀ ਜਿਵੇਂ ਵਿਸ਼ਾਲ ਦੇ ਆਉਂਦਾ ਪਿਆ 12-13 ਮਾਡਲ ਵਿੱਚ ਆਈਆਂ ਨੇ, ਹੁਣ ਵੀ ਡੱਬੀ ਆਉਂਦੀ, ਖੁੱਲ੍ਹੀ ਡੱਬੀ ਆਉਂਦੀ ਏ, ਉਹਦੇ ਨਾਲ ਵੀ ਜ਼ਿਆਦਾ ਸਮੱਸਿਆ ਆਉਂਦੀ 26 ਝੋਨੇ ਦੇ ਵਿੱਚ ਦਾਣਾ ਵਾ, ਕਿਉਂਕਿ ਪਹਿਲੇ ਲੋ ਦੇ ਵਿੱਚ ਜਾਂ ਹਾਈ ਦੇ ਵਿੱਚ ਕੰਬਾਈਨ ਦਾਣਾ ਨਹੀਂ ਵਿਖਾਊਗੀ। ਜਦੋਂ ਆਪਾਂ ਦੂਜਾ ਲੋ ਲਾਉਣੇ ਆ ਤੇ ਉਦੋਂ ਆਪਣੇ ਪਿੱਛੇ ਦਾਣੇ ਆਉਣ ਲੱਗ ਪੈਂਦੇ। ਉਹਦਾ ਕਾਰਨ ਜਦੋਂ ਆਪਣਾ ਬਾਸਕਟ ਦਾ ਜਿਹੜਾ ਲਹਿਰੀਆ ਜ਼ਿਆਦਾ ਸੰਘਣਾ ਹੋਣ ਦਾ ਕਾਰਨ ਹੈ, ਇਹ ਆਪਣਾ ਮੇਨ ਕਾਰਨ ਹੈ। ਤਕਰੀਬਨ ਹੀ ਆਪਣੇ ਇਹ ਵੀਰਾਂ ਦੇ ਲਹਿਰੀਆ ਕਈਆਂ ਲਵਾਇਆ, ਸੰਘਣਾ ਲਵਾਇਆ ਹੁੰਦਾ, ਇਸੇ ਕਰਕੇ ਜਿਹੜੇ ਦਾਣੇ ਆਉਣ ਦੀ ਸਮੱਸਿਆ ਆਉਂਦੀ ਕਿ ਜਿਹੜਾ ਆਪਣਾ ਪਰਾਲ ਆਉਂਦਾ ਉਹ ਇੱਥੋਂ ਪੂਰਾ ਨੂੰ ਸਾਹ ਨਹੀਂ ਮਿਲਦਾ ਥੱਲੇ, ਜਿਹੜਾ ਦਾਣੇ ਥੱਲੇ ਡਿੱਗਣ ਨੂੰ। ਤੇ ਜਦੋਂ ਦਾਣੇ ਨਹੀਂ ਡਿੱਗਦੇ, ਜਿਹੜੇ ਵਿੱਚ ਹੀ ਹੁੰਦੇ ਪੱਤਿਆਂ ਦੇ ਵਿੱਚ ਹੀ ਦਾਣੇ ਹੋ ਕੇ ਪਿੱਛੇ ਸਟਾਪ ਬੱਕਰ ਥਾਣੀ ਪਿੱਛੇ ਦਾਣੇ ਲੱਗ ਜਾਂਦੇ ਨੇ। ਤੇ ਇਹ ਕਾਰਨ ਹੁੰਦਾ ਜਦੋਂ ਆਪਣਾ ਲਹਿਰੀਆ ਜ਼ਿਆਦਾ ਸੰਘਣਾ ਲਵਾਇਆ ਹੋਵੇਗਾ। ਇਸ ਤੋਂ ਬਾਅਦ ਜਿਹੜਾ ਕਾਰਨ ਹੈ, ਜੇਕਰ ਆਪਣੇ ਆਰੇ ਨਹੀਂ ਲੱਗੇ, ਉਹ ਵੀ ਇੱਕ ਆਪਣਾ ਆਰਿਆਂ ਦਾ ਕਾਰਨ ਬਣਦਾ। ਜੇਕਰ ਆਰਿਆਂ, ਕਿਉਂਕਿ ਆਰੇ ਵੀ ਜਿਹੜੇ ਮਾਲ ਛਣਾਈ ਕਰਦੇ ਨੇ ਤੇ ਉਹਦੇ ਨਾਲ ਵੀ ਜਿਹੜੀ ਸਮੱਸਿਆ ਘਟਦੀ ਹੈ ਝੋਨੇ ਦੇ ਵਿੱਚ ਤਾਂ। ਤੇ ਬਾਕੀ ਜਿਹੜਾ ਮੇਨ ਕਾਰਨ ਹੈ ਬਾਸਕਟ ਦਾ, ਜੇਕਰ ਜ਼ਿਆਦਾ ਲਹਿਰੀਆ ਸੰਘਣਾ ਲਵਾਵਾਂਗੇ ਤਾਂ ਇਹਦੇ ਨਾਲ ਜਿਹੜਾ ਆਪਣੇ 26 ਝੋਨੇ ਦੇ ਵਿੱਚ ਵੀ ਦਾਣੇ ਆਉਣਗੇ। ਹੁਣ ਆਪਾਂ ਆਹ ਬਾਸਕਟ ਏ ਤਕਰੀਬਨ 1% ਵੀ ਤਕਰੀਬਨ ਆਪਣੇ ਕੋਈ ਸਮੱਸਿਆ ਦਾਣਿਆਂ ਦੀ ਨਹੀਂ ਆਉਂਦੀ, ਕਿਉਂਕਿ ਇਹਦੇ ਵਿੱਚ ਜਿਹੜਾ ਮਾਲ ਆਸਾਨੀ ਨਾਲ ਆਪਣਾ ਝੜ ਕੇ ਥੱਲੇ ਡਿੱਗ ਪੈਂਦਾ। ਜਦੋਂ ਇਹ ਪੂਰਾ ਆਪਾਂ ਮਾੜਾ ਸੰਘਣਾ ਕਰ ਦਾਂਗੇ ਲਹਿਰੀਆ, ਇਹਦੇ ਨਾਲ ਫਿਰ ਜਿਹੜਾ ਆਪਣਾ ਝੋਨਾ ਉਹ ਥੱਲੇ ਡਿੱਗਣਾ ਨਹੀਂ ਗਾ, ਉਹ ਪੱਤਿਆਂ ਦੇ ਨਾਲ ਹੀ ਵਿੱਚ ਵਲੇਟ ਵਲੇਟ ਕੇ ਪਿੱਛੇ ਤੱਕ ਸਟਾਪ ਅਗਰ ਥਾਣੀ ਪਿੱਛੇ ਦਾਣੇ ਸੱਟੀ ਹੋਊਗੀ ਮਸ਼ੀਨ। ਤੇ ਇਸ ਕਰਕੇ ਜਿਹੜਾ ਆਪਣਾ ਲਹਿਰੀਆ ਜਾਂ ਤਾਂ ਬਾਸਕਟ ਆ ਵੇਖ ਲਓ, ਇਸ ਤਰ੍ਹਾਂ ਦੀ ਬਾਸਕਟ ਤਕਰੀਬਨ ਹੀ ਹੁਣ ਆਪਣੇ ਕਈ ਕੰਬਾਈਨ ਵੀਰ ਆਪਣੇ ਪਾਉਂਦੇ ਨੇ ਸਿੱਧੀ ਫੱਟੀਆਂ ਵਾਲੀ। ਇਹ ਜਿਹੜੀਆਂ ਫੱਟੀਆਂ ਹੈਗੀਆਂ ਨੇ ਆਪਣੀਆਂ 1, 2, 3, 4, 5, 6, ਆਹ 6 ਫੱਟੀਆਂ ਲੱਗੀਆਂ ਨੇ ਆਪਣੇ। ਉਹ ਸੱਤਵੀਂ ਜਿਹੜੀ ਅੱਗੇ ਆਪਾਂ ਸਿਹਰਾ ਲਾਉਣੇ ਆ ਉਹ ਵੱਖਰੀ। ਤੇ ਤਕਰੀਬਨ 6 ਫੱਟੀਆਂ ਨੇ, 1, 2, 3, 4, 5, 6, ਇਹ ਜਿਹੜੇ ਵਿੱਚ ਵਿੱਚ ਆਪਣੀਆਂ 6 ਫੱਟੀਆਂ ਲੱਗੀਆਂ ਨੇ। ਤੇ ਕਿਸੇ ਵੀ ਤਰ੍ਹਾਂ ਦੇ ਵਿੱਚ ਕੋਈ ਆਪਾਂ ਲਹਿਰੀਆ ਨਹੀਂ ਲਵਾਇਆ, ਕਿਉਂਕਿ ਜਦੋਂ ਆਪਾਂ ਇੱਥੋਂ ਸੰਘਣੀ ਕਰਾਵਾਂਗੇ ਤੇ ਉਦੋਂ ਹੀ ਜਿਹੜੀ ਸਮੱਸਿਆ ਆਉਣੀ ਹੈ। ਤੇ ਜੇਕਰ ਆਪਾਂ ਇੱਥੋਂ ਸੰਘਣੀ ਕਰਾ ਦਿੰਦੇ ਹਾਂ, ਜਿਵੇਂ ਕਈ ਵੀਰ ਇੱਥੋਂ ਆਪਾਂ ਸੰਘਣੀ ਕਰਾ ਦਿੰਦੇ ਹਾਂ ਜਾਂ ਜ਼ਿਆਦਾ ਬੰਦ ਕਰਾ ਦਿੰਦੇ ਹਾਂ ਆਹ ਸਪਾਈਕਾਂ ਦੇ ਵਿੱਚੋਂ, ਤੇ ਇਹਦੇ ਨਾਲ ਹੁੰਦਾ ਕਿ ਫਿਰ ਜਿਹੜਾ ਟੋਟੇ ਦੀ ਸਮੱਸਿਆ, ਚੌਲ ਦੀ ਸਮੱਸਿਆ ਮਸ਼ੀਨ ਕਰਨ ਲੱਗ ਪੈਂਦੀ ਹੈ। ਤੇ ਜੇਕਰ ਆਹ ਸੰਘਣਾ ਕਰਾਉਣੇ ਆਪਾਂ, ਇਹਦੇ ਨਾਲ ਜਿਹੜੀ ਦਾਣਿਆਂ ਦੀ ਸਮੱਸਿਆ। ਇਹ ਜਦੋਂ ਆਪਣਾ ਕੋਈ ਹੋਰ ਵਰਾਇਟੀ ਜਿਵੇਂ ਜਿਹਦੇ 'ਚ ਪਰਾਲ ਘੱਟ ਆਉਂਦਾ, ਉਹਦੇ 'ਚ ਕਾਮਯਾਬ ਹੈ, ਜਿਵੇਂ ਆਪਾਂ ਡੱਬੀ ਵਾਲੀ ਜਾਂ ਲਹਿਰੀਆ ਸੰਘਣੇ ਵਾਲੀ। ਤੇ ਜਦੋਂ ਆਪਣਾ 26 ਆ ਗਿਆ ਜਾਂ ਹੋਰ ਵਰਾਇਟੀਆਂ ਹਾਈਬ੍ਰਿਡ 'ਚ ਪਰਾਲ ਜ਼ਿਆਦੇ ਵਾਲੀਆਂ ਆ ਗਈਆਂ, ਉਦੋਂ ਫਿਰ ਸਮੱਸਿਆ ਦਾਣਿਆਂ ਦੀ ਜ਼ਰੂਰ ਆਊਗੀ। ਉਦੋਂ ਫਿਰ ਬਾਸਕਟ ਦੇ ਨਾਲ ਹੀ, ਬਾਸਕਟ ਤੋਂ ਮਾਲ ਪੂਰਾ ਛਣਾਈ ਥੱਲੇ ਨਹੀਂ ਡਿੱਗਣਾ, ਉਹਦੇ ਨਾਲ ਜਾ ਕੇ ਸਟਾਪ ਬੱਕਰਾਂ ਤੇ ਸਿੱਧਾ ਮਸ਼ੀਨ ਪਿੱਛੇ ਦਾਣੇ ਲੱਗ ਜਾਣਗੇ। ਤੇ ਜੇ ਹਰ ਇੱਕ ਵਰਾਇਟੀ ਦੇ ਵਿੱਚ ਕੰਬਾਈਨ ਦਾਣੇ ਮਾਰਦੀ ਏ ਸਟਾਪ ਬੱਕਰਾਂ ਥਾਣੀ, ਉਹ ਫਿਰ ਆਪਣੇ ਜਿਹੜੇ ਆਪਣੇ ਉਹਦੇ ਦੋ ਤਿੰਨ ਕਾਰਨ ਹੁੰਦੇ ਨੇ। ਇੱਕ ਤਾਂ ਆਪਣੇ ਜਿਹੜੇ ਸਟਾਪ ਬੱਕਰਾਂ ਵਾਲੀ ਗਰਾਰੀ ਹੁੰਦੀ ਹੈ, ਜਿਵੇਂ 50 ਵਾਲੀ ਪਾਉਂਦੇ ਨੇ ਕਈ, 48 ਜਾਂ 52, ਜਿਵੇਂ ਵਿਸ਼ਾਲ ਦਾ ਹੁਣ 14, 28, 52 ਦਾ ਸੈੱਟ ਆਉਂਦਾ, ਤੇ ਉੱਥੋਂ ਸੈੱਟ ਕਰ ਸਕਦੇ ਹਾਂ ਆਪਾਂ। ਜਾਂ ਜਿਹੜੇ ਆਪਣੇ ਸਟਾਪ ਬਾਕਰ ਨੇ, ਜਿਵੇਂ ਸਟਾਪ ਬਾਕਰ ਨੇ ਆਪਣੇ ਥੋੜ੍ਹੇ ਉੱਚੇ ਚੱਕਣੇ ਪੈਂਦੇ ਨੇ, ਜਾਂ ਆਪਾਂ ਨੂੰ ਇਹ ਗਰਾਰੀ ਜਿਹੜੀ ਆਪਣੀ ਇਹ ਉਹ ਵਾਲੀ ਗਰਾਰੀ ਜਿਹੜੀ ਆਪਣੀ ਹੁੰਦੀ ਸਟਾਪ ਬੱਕਰ ਵਾਲੀ, ਉਹ ਆਪਾਂ ਨੂੰ ਥੋੜ੍ਹੀ ਛੋਟੀ ਪਾਉਣੀ ਪੈ ਗਈ ਚੱਕਰ ਵਧਾਉਣ ਵਾਸਤੇ, ਤੇ ਜਾਂ ਜਿਹੜੇ ਵੀਰ ਆਰੇ ਨਹੀਂ ਲਾਉਂਦੇ। ਜੇ ਹਰ ਇੱਕ ਵੈਰਾਈਟੀ ਦੇ ਵਿੱਚ ਆਉਂਦੇ ਨੇ ਦਾਣੇ, ਉਹ ਇਹ ਸਮੱਸਿਆ ਆਉਂਦੀ ਹੈ। ਜੇਕਰ ਇਕੱਲੇ 26 ਦੇ ਵਿੱਚ ਆਉਂਦੇ ਜਾਂ ਹੋਰ ਜਿਹੜੇ ਵੱਧ ਪਰਾਲ ਵਾਲੇ ਵਿੱਚ ਆਉਂਦੇ ਨੇ, ਫਿਰ ਆਪਣਾ ਜਿਹੜਾ ਬਾਸਕਟ ਦਾ ਜਿਹੜਾ ਲਹਿਰੀਆ ਜ਼ਿਆਦਾ ਆਪਾਂ ਸੰਘਣਾ ਲਾਇਆ ਹੋਇਆ ਜਾਂ ਆਪਾਂ ਸਿੱਧਾ ਲਾਇਆ ਹੋਇਆ, ਜਿਵੇਂ ਸਿੱਧਾ ਹੈ ਭਾਵੇਂ ਖੁੱਲ੍ਹਾ, ਜੇਕਰ ਸਿੱਧਾ ਵੀ ਲਾ ਲੈਂਦੇ, ਉਹਦੇ ਨਾਲ ਜਿਹੜਾ ਮਾਲ ਫਿਰ ਸਿੱਧਾ ਪਿੱਛੇ ਲਗਾਉਂਦਾ ਪੂਰਾ, ਥੱਲੇ ਜਿਹੜੇ ਦਾਣੇ ਡਿੱਗਦੇ ਨਹੀਂਗੇ, ਤੇ ਉਹਦੇ ਪੱਤਿਆਂ ਦੇ ਵਿੱਚ ਵਲੇਟ ਵਲੇਟ ਕੇ ਫਿਰ ਜਿਹੜਾ ਸਟਾਪ ਬਾਕਰ ਸਾਡੇ ਪਿੱਛੇ ਦਾਣੇ ਮਸ਼ੀਨ ਸੱਟੀ ਆਉਂਦੀ। ਤੇ ਜੇਕਰ ਹੋਰ ਵੈਰਾਈਟੀਆਂ ਦੇ ਵਿੱਚ ਆਏ, ਉਹ ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ, ਸੀਪਾਂ ਦੀ ਐਡਜਸਟਮੈਂਟ ਹੋਰ ਕਿਹੜੇ ਕਿਹੜੇ ਕਾਰਨ ਨੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ 26 ਵਿੱਚ ਦਾਣੇ ਆਉਣ ਦੀ ਸਮੱਸਿਆ ਦੇ ਜ਼ਿਆਦਾ ਰੋਲ ਆਪਣਾ ਬਾਸਕਟ ਦਾ ਆਉਂਦਾ, ਜਿਹਦਾ ਆਪਾਂ ਜ਼ਿਆਦਾ ਬਾਸਕਟ ਦਾ ਲਹਿਰੀਆ ਜ਼ਿਆਦਾ ਆਪਾਂ ਸੰਘਣਾ ਪਾਉਣੇ ਆ। ਕਿ ਜਿਹੜੀ ਇਸ ਤਰ੍ਹਾਂ ਦੀ ਬਾਸਕਟ ਤਕਰੀਬਨ ਆਪਣੇ ਜਿਹੜੇ ਵੀਰ ਪਾਉਂਦੇ ਨੇ, ਇਹਨਾਂ ਦਾ ਬਹੁਤ ਵਧੀਆ ਰਿਜ਼ਲਟ। ਕਿਸੇ ਵੀ ਵੈਰਾਈਟੀ ਦੇ ਵਿੱਚ ਆਪਾਂ 131 ਚਲਾਹੇ, PR 131, 1400 ਕਮੁੱਛਲ ਹੋਵੇ ਜਾਂ ਫੂਸਾ 44 ਜਾਂ ਇਹ ਆਪਣੀ ਵੈਰਾਈਟੀ ਜਿਵੇਂ 110 ਵੈਰਾਈਟੀ, ਹਰ ਇੱਕ ਵੈਰਾਈਟੀ ਦੇ ਵਿੱਚ ਇਹ ਬਾਸਕਟ ਕਾਮਯਾਬ ਹੈ ਜਿਹੜੀ ਸਿੱਧੀਆਂ ਫੱਟੀਆਂ ਵਾਲੀ, ਤੇ ਬਹੁਤ ਵਧੀਆ ਰਿਜ਼ਲਟ ਹੈ। ਟੋਟਾ ਵੀ ਘੱਟ ਹੈ, ਨਾ ਕਿਸੇ ਪ੍ਰਕਾਰ ਦੀ ਕੋਈ ਦਾਣਿਆਂ ਦੀ ਸਮੱਸਿਆ। 26 'ਚ ਚਾਹੇ ਦੂਜੇ ਅੱਧੇ ਹਾਈ 'ਚ ਵੀ ਲੱਗੀ ਜਾਂਦੀ ਮਸ਼ੀਨ, ਵਧੀਆ ਯਾਨੀ ਕਿ ਰਿਸਪੌਂਸ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਆਪਣੀ ਸੀਪਾਂ ਦੀ ਸੈਟਿੰਗ, ਹਵਾ ਦੀ ਸੈਟਿੰਗ ਸਹੀ ਹੋਣੀ ਚਾਹੀਦੀ ਹੈ। ਤੇ ਬਾਕੀ ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ 26 ਝੋਨੇ ਦੇ ਵਿੱਚ ਜਿਹੜਾ ਦਾਣਿਆਂ ਦਾ ਮੁੱਖ ਕਾਰਨ ਹੈ ਬਾਸਕਟ ਦਾ ਹੁੰਦਾ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।